ਕਿਸੇ ਬਾਹਰਲੇ ਮੁਲਕ ਦੀਆਂ ਤਸਵੀਰਾਂ ਨਹੀਂ ਇਹ, ਸਗੋਂ ਭਾਰਤ ਦੇ ਰੇਲਵੇ ਸਟੇਸ਼ਨ ਦੀਆਂ ਤਸਵੀਰਾਂ ਨੇ। ਜੀ ਹਾਂ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿੱਥੇ ਪਾਣੀ ਦੇ ਵਿੱਚੋਂ ਦੀ ਰੇਲਾਂ ਨਿਕਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਲਗਾਤਾਰ ਮੌਨਸੂਨ ਦੇ ਚੱਲਦਿਆਂ ਮੀਂਹ ਪੈਂਦਾ ਹੋਇਆ ਦਿਖਾਈ ਦੇ ਰਿਹਾ। ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਵੱਖ-ਵੱਖ ਇਲਾਕਿਆਂ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਮੀਂਹ ਦਾ ਪਾਣੀ ਖੜਾ ਹੋਇਆ ਨਜ਼ਰ ਆ ਰਿਹਾ। ਕਈ ਥਾਵਾਂ ਤੇ ਇਸ ਮੀਂਹ ਕਾਰਨ ਘਟਨਾਵਾਂ ਵੀ ਵਾਪਰ ਰਹੀਆਂ ਨੇ। ਕਈ ਥਾਵਾਂ ਤੇ ਪੁਲ ਟੁੱਟ ਗਏ ਨੇ, ਕਈ ਥਾਵਾਂ ਤੇ ਪਹਾੜ ਟੁੱਟ ਕੇ ਡਿੱਗ ਗਏ ਨੇ, ਕਈ ਥਾਵਾਂ ਤੇ ਜ਼ਮੀਨ ਖਿਸਕਣ ਦਾ ਮਾਮਲਾ ਅਤੇ ਹੜ੍ਹਾਂ ਦੀ ਘਟਨਾ ਵਾਪਰਨ ਦਾ ਵੀ ਮਾਮਲਾ ਸਾਹਮਣੇ ਆਇਆ ਹੈ। ਤਾਂ ਤਸਵੀਰਾਂ ਹੁਣ ਤੁਸੀਂ ਦੇਖ ਸਕਦੇ ਹੋ ਜਿੱਥੇ ਰੇਲਵੇ ਸਟੇਸ਼ਨ ਦੇ ਉੱਤੇ ਪਾਣੀ ਇੰਨਾ ਕੁ ਜ਼ਿਆਦਾ ਖੜਾ ਹੋਇਆ ਹੈ ਕਿ ਰੇਲਾਂ ਤੱਕ ਨੂੰ ਅ, ਜੋ ਹੈ ਪਾਣੀ ਦੇ ਵਿੱਚੋਂ ਗੁਜ਼ਰਨਾ ਪੈ ਰਿਹਾ ਹੈ। ਤਸਵੀਰਾਂ ਦੇਖ ਸਕਦੇ ਹੋ ਤੁਸੀਂ ਜੋ ਕਿ ਬੰਬਈ ਤੋਂ ਸਾਹਮਣੇ ਆ ਰਹੀਆਂ ਨੇ। ਜੀ ਹਾਂ, ਬੰਬੇ ਦੀਆਂ ਇਹ ਤਸਵੀਰਾਂ ਨੇ ਜਿੱਥੇ ਮੁੰਬਈ ਦੇ ਰੇਲਵੇ ਸਟੇਸ਼ਨ ਤੇ ਦੇਖ ਸਕਦੇ ਹੋ ਪਾਣੀ ਕਿਸ ਤਰੀਕੇ ਦੇ ਨਾਲ ਖੜਾ ਹੋਇਆ ਹੈ। ਇਹ ਕੋਈ ਦੇਖਣ ਨੂੰ ਤਸਵੀਰਾਂ ਲੱਗਦੀਆਂ ਸੀ ਕਿ ਕਿਤੇ ਹੋਰ ਦੀ ਸ਼ਾਇਦ ਵੀਡੀਓ ਹੋਏ, ਪਰ ਇਹ ਕਿਤੇ ਹੋਰ ਦੀ ਵੀਡੀਓ ਨਹੀਂ ਹੈ, ਸਗੋਂ ਭਾਰਤ ਦੀ ਹੀ ਤਸਵੀਰ ਹੈ। ਭਾਰਤ ਦੇ ਇੱਕ railway station, Mumbai railway station ਦੀ ਇਹ ਤਸਵੀਰ ਹੈ ਜਿੱਥੇ ਅ, ਬਹੁਤ ਜ਼ਿਆਦਾ ਪਾਣੀ ਦੇਖਣ ਨੂੰ ਮਿਲਿਆ। ਹਾਲਾਂਕਿ ਬੀਤੇ ਦਿਨੀ ਇੱਕ ਵੀਡੀਓ ਵੀ ਸਾਹਮਣੇ ਆਈ ਸੀ ਜਿਸ ਦੇ ਵਿੱਚ ਦੇਖਿਆ ਗਿਆ ਕਿ ਅ, ਮੁੰਬਈ ਦੇ ਰੇਲਵੇ ਸਟੇਸ਼ਨ ਦੇ ਉੱਤੇ ਮੱਛੀਆਂ ਤੱਕ ਪਟੜੀਆਂ ਦੇ ਵਿੱਚ ਤੈਰਦੀਆਂ ਰਹੀਆਂ ਸੀ। ਤਾਂ ਹੁਣ ਅ, ਜੋ ਨੇ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਰੇਲਾਂ ਜੋ ਨੇ ਪਾਣੀ ਦੇ ਵਿੱਚੋਂ ਲੰਘਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹਨਾਂ ਤਸਵੀਰਾਂ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ? ਆਪਣੀ ਰਾਏ, ਆਪਣੇ ਵਿਚਾਰ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰਨਾ। ਤਾਂ ਬੰਬੇ ਦੀਆਂ ਤਸਵੀਰਾਂ ਨੇ ਇਹ, ਬੰਬੇ ਦੀਆਂ ਸੜਕਾਂ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ ਜਿੱਥੇ ਅ, ਭਾਰੀ ਗਿਣਤੀ ਦੇ ਵਿੱਚ ਜੋ ਹੈ ਭਾਰੀ ਮਾਤਰਾ ਦੇ ਵਿੱਚ ਪਾਣੀ ਦੇਖਿਆ ਜਾ ਰਿਹਾ ਸੀ ਸੜਕਾਂ ਦੇ ਉੱਤੇ ਅਤੇ ਅ, ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਤਾਂ ਹੁਣ ਰੇਲਵੇ ਸਟੇਸ਼ਨ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ ਜਿੱਥੇ ਰੇਲਵੇ ਸਟੇਸ਼ਨ ਤੇ ਇੰਨਾ ਕੁ ਜ਼ਿਆਦਾ ਪਾਣੀ ਖੜਿਆ ਹੋਇਆ ਹੈ ਕਿ ਰੇਲਾਂ ਤੱਕ ਨੂੰ ਇੱਥੋਂ ਦੀ ਨਿਕਲਣਾ ਪੈ ਰਿਹਾ ਹੈ। ਕਿਸੇ ਬਾਹਰਲੇ ਮੁਲਕ ਦੀਆਂ ਤਸਵੀਰਾਂ ਨਹੀਂ ਇਹ, ਸਗੋਂ ਭਾਰਤ ਦੇ ਰੇਲਵੇ ਸਟੇਸ਼ਨ ਦੀਆਂ ਤਸਵੀਰਾਂ ਨੇ। ਜੀ ਹਾਂ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿੱਥੇ ਪਾਣੀ ਦੇ ਵਿੱਚੋਂ ਦੀ ਰੇਲਾਂ ਨਿਕਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਲਗਾਤਾਰ ਮੌਨਸੂਨ ਦੇ ਚੱਲਦਿਆਂ ਮੀਂਹ ਪੈਂਦਾ ਹੋਇਆ ਦਿਖਾਈ ਦੇ ਰਿਹਾ। ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਵੱਖ-ਵੱਖ ਇਲਾਕਿਆਂ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਮੀਂਹ ਦਾ ਪਾਣੀ ਖੜਾ ਹੋਇਆ ਨਜ਼ਰ ਆ ਰਿਹਾ। ਕਈ ਥਾਵਾਂ ਤੇ ਇਸ ਮੀਂਹ ਕਾਰਨ ਘਟਨਾਵਾਂ ਵੀ ਵਾਪਰ ਰਹੀਆਂ ਨੇ। ਕਈ ਥਾਵਾਂ ਤੇ ਪੁਲ ਟੁੱਟ ਗਏ ਨੇ, ਕਈ ਥਾਵਾਂ ਤੇ ਪਹਾੜ ਟੁੱਟ ਕੇ ਡਿੱਗ ਗਏ ਨੇ, ਕਈ ਥਾਵਾਂ ਤੇ ਜ਼ਮੀਨ ਖਿਸਕਣ ਦਾ ਮਾਮਲਾ ਅਤੇ ਹੜ੍ਹਾਂ ਦੀ ਘਟਨਾ ਵਾਪਰਨ ਦਾ ਵੀ ਮਾਮਲਾ ਸਾਹਮਣੇ ਆਇਆ ਹੈ। ਤਾਂ ਤਸਵੀਰਾਂ ਹੁਣ ਤੁਸੀਂ ਦੇਖ ਸਕਦੇ ਹੋ ਜਿੱਥੇ ਰੇਲਵੇ ਸਟੇਸ਼ਨ ਦੇ ਉੱਤੇ ਪਾਣੀ ਇੰਨਾ ਕੁ ਜ਼ਿਆਦਾ ਖੜਾ ਹੋਇਆ ਹੈ ਕਿ ਰੇਲਾਂ ਤੱਕ ਨੂੰ ਅ, ਜੋ ਹੈ ਪਾਣੀ ਦੇ ਵਿੱਚੋਂ ਗੁਜ਼ਰਨਾ ਪੈ ਰਿਹਾ ਹੈ। ਤਸਵੀਰਾਂ ਦੇਖ ਸਕਦੇ ਹੋ ਤੁਸੀਂ ਜੋ ਕਿ ਬੰਬਈ ਤੋਂ ਸਾਹਮਣੇ ਆ ਰਹੀਆਂ ਨੇ। ਜੀ ਹਾਂ, ਬੰਬੇ ਦੀਆਂ ਇਹ ਤਸਵੀਰਾਂ ਨੇ ਜਿੱਥੇ ਮੁੰਬਈ ਦੇ ਰੇਲਵੇ ਸਟੇਸ਼ਨ ਤੇ ਦੇਖ ਸਕਦੇ ਹੋ ਪਾਣੀ ਕਿਸ ਤਰੀਕੇ ਦੇ ਨਾਲ ਖੜਾ ਹੋਇਆ ਹੈ। ਇਹ ਕੋਈ ਦੇਖਣ ਨੂੰ ਤਸਵੀਰਾਂ ਲੱਗਦੀਆਂ ਸੀ ਕਿ ਕਿਤੇ ਹੋਰ ਦੀ ਸ਼ਾਇਦ ਵੀਡੀਓ ਹੋਏ, ਪਰ ਇਹ ਕਿਤੇ ਹੋਰ ਦੀ ਵੀਡੀਓ ਨਹੀਂ ਹੈ, ਸਗੋਂ ਭਾਰਤ ਦੀ ਹੀ ਤਸਵੀਰ ਹੈ। ਭਾਰਤ ਦੇ ਇੱਕ railway station, Mumbai railway station ਦੀ ਇਹ ਤਸਵੀਰ ਹੈ ਜਿੱਥੇ ਅ, ਬਹੁਤ ਜ਼ਿਆਦਾ ਪਾਣੀ ਦੇਖਣ ਨੂੰ ਮਿਲਿਆ। ਹਾਲਾਂਕਿ ਬੀਤੇ ਦਿਨੀ ਇੱਕ ਵੀਡੀਓ ਵੀ ਸਾਹਮਣੇ ਆਈ ਸੀ ਜਿਸ ਤੋਂ ਵਿੱਚ ਦੇਖਿਆ ਗਿਆ ਕਿ ਅ, ਮੁੰਬਈ ਦੇ ਰੇਲਵੇ ਸਟੇਸ਼ਨ ਦੇ ਉੱਤੇ ਮੱਛੀਆਂ ਤੱਕ ਪਟੜੀਆਂ ਦੇ ਵਿੱਚ ਤੈਰਦੀਆਂ ਰਹੀਆਂ ਸੀ। ਤਾਂ ਹੁਣ ਅ, ਜੋ ਨੇ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਰੇਲਾਂ ਜੋ ਨੇ ਪਾਣੀ ਦੇ ਵਿੱਚੋਂ ਲੰਘਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹਨਾਂ ਤਸਵੀਰਾਂ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ? ਆਪਣੀ ਰਾਏ, ਆਪਣੇ ਵਿਚਾਰ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰਨਾ। ਤਾਂ ਬੰਬੇ ਦੀਆਂ ਤਸਵੀਰਾਂ ਨੇ ਇਹ, ਬੰਬੇ ਦੀਆਂ ਸੜਕਾਂ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ ਜਿੱਥੇ।